ਅੱਜ ਕਿ ਜਿੱਦਾਂ ਪਹਿਲਾਂ ਹੀ ਇਹ ਸਾਰਾ ਡਿਸਾਈਡ ਹੋਇਆ ਸੀ ਕਿ ਆਪਣਾ ਬਲੈਕ ਆਊਟ ਜਿਹੜਾ ਕੀਤਾ ਜਾਏਗਾ। ਇਹ ਹੁਣ ਬਲੈਕ ਆਊਟ ਜਿਹੜਾ ਇਸ ਵੇਲੇ ਪ੍ਰਸ਼ਾਸਨ ਵੱਲੋਂ ਕੰਟੀਨਿਊ ਕੀਤਾ ਗਿਆ ਤੇ ਲੋਕ ਵੀ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਕੁਛ ਜਿਹੜੀਆਂ ਲਾਈਟਾਂ ਜਿਹੜੀਆਂ ਚੱਲ ਰਹੀਆਂ ਸੀ ਕੈਮਰੇ ਵਗੈਰਾ ਦੀਆਂ, ਇਹ ਵੀ ਆਪਾਂ ਇਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਕੱਲ੍ਹ ਤੋਂ ਇਹ ਵੀ ਲਾਈਟਾਂ ਦੀ ਕੋਸ਼ਿਸ਼ ਕਰਨ ਕਿ ਜਿਹੜੀਆਂ ਇਹ ਨਾ ਦਿਖਣ, ਕਿਉਂਕਿ ਇਨਫਰਾਰੈਡ ਲਾਈਟਸ ਹੁੰਦੀਆਂ, ਬਹੁਤ ਦੂਰ ਤੱਕ ਜਾਂਦੀਆਂ। ਬਾਕੀ ਅਸੀਂ ਦੇਖ ਰਹੇ ਹਾਂ ਸਾਰੇ ਜੀ, ਤੇ ਕਾਈਂਡਲੀ ਤੁਸੀਂ ਵੀ ਸਾਰੇ ਸਹਿਯੋਗ ਕਰੋ ਤੇ ਜਿਹੜੇ ਜਿਹੜੇ ਵੀ ਕੋਈ ਵਹੀਕਲ ਵੀ ਕੈਰੀ ਕਰ ਰਹੇ ਆ, ਉਹਨਾਂ ਦੀਆਂ ਵੀ ਲਾਈਟਾਂ ਅਸੀਂ ਬੰਦ ਕਰਕੇ ਜਾਣ ਜੀ। Thank you ਜੀ, thank you. ਫਿਲਹਾਲ ਤੇ ਕੰਟੀਨਿਊ ਹੈ ਜੋ ਹਾਲਾਤ ਬਣਦੇ ਪਏ ਆ, ਤੇ ਜਿੱਦਾਂ ਵੀ ਹੋਏਗਾ ਉਸ ਹਿਸਾਬ ਨਾਲ ਦੇਖ ਲਾਂਗੇ। ਅੱਜ ਕਿ ਜਿੱਦਾਂ ਪਹਿਲਾਂ ਹੀ ਇਹ ਸਾਰਾ ਡਿਸਾਈਡ ਹੋਇਆ ਸੀ ਕਿ ਆਪਣਾ ਬਲੈਕ ਆਊਟ ਜਿਹੜਾ ਕੀਤਾ ਜਾਏਗਾ। ਇਹ ਹੁਣ ਬਲੈਕ ਆਊਟ ਜਿਹੜਾ ਇਸ ਵੇਲੇ ਪ੍ਰਸ਼ਾਸਨ ਵੱਲੋਂ ਕੰਟੀਨਿਊ ਕੀਤਾ ਗਿਆ ਤੇ ਲੋਕ ਵੀ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਕੁਛ ਜਿਹੜੀਆਂ ਲਾਈਟਾਂ ਜਿਹੜੀਆਂ ਚੱਲ ਰਹੀਆਂ ਸੀ ਕੈਮਰੇ ਵਗੈਰਾ ਦੀਆਂ, ਇਹ ਵੀ ਆਪਾਂ ਇਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਕੱਲ੍ਹ ਤੋਂ ਇਹ ਵੀ ਲਾਈਟਾਂ ਦੀ ਕੋਸ਼ਿਸ਼ ਕਰਨ ਕਿ ਜਿਹੜੀਆਂ ਇਹ ਨਾ ਦਿਖਣ, ਕਿਉਂਕਿ ਇਨਫਰਾਰੈਡ ਲਾਈਟਸ ਹੁੰਦੀਆਂ, ਬਹੁਤ ਦੂਰ ਤੱਕ ਜਾਂਦੀਆਂ। ਬਾਕੀ ਅਸੀਂ ਦੇਖ ਰਹੇ ਹਾਂ ਸਾਰੇ ਜੀ, ਤੇ ਕਾਈਂਡਲੀ ਤੁਸੀਂ ਵੀ ਸਾਰੇ ਸਹਿਯੋਗ ਕਰੋ ਤੇ ਜਿਹੜੇ ਜਿਹੜੇ ਵੀ ਕੋਈ ਵਹੀਕਲ ਵੀ ਕੈਰੀ ਕਰ ਰਹੇ ਆ, ਉਹਨਾਂ ਦੀਆਂ ਵੀ ਲਾਈਟਾਂ ਅਸੀਂ ਬੰਦ ਕਰਕੇ ਜਾਣ ਜੀ। Thank you ਜੀ, thank you. ਫਿਲਹਾਲ ਤੇ ਕੰਟੀਨਿਊ ਹੈ ਜੋ ਹਾਲਾਤ ਬਣਦੇ ਪਏ ਆ, ਤੇ ਜਿੱਦਾਂ ਵੀ ਹੋਏਗਾ ਉਸ ਹਿਸਾਬ ਨਾਲ ਦੇਖ ਲਾਂਗੇ। ਅੱਜ ਕਿ ਜਿੱਦਾਂ ਪਹਿਲਾਂ ਹੀ ਇਹ ਸਾਰਾ ਡਿਸਾਈਡ ਹੋਇਆ ਸੀ ਕਿ ਆਪਣਾ ਬਲੈਕ ਆਊਟ ਜਿਹੜਾ ਕੀਤਾ ਜਾਏਗਾ। ਇਹ ਹੁਣ ਬਲੈਕ ਆਊਟ ਜਿਹੜਾ ਇਸ ਵੇਲੇ ਪ੍ਰਸ਼ਾਸਨ ਵੱਲੋਂ ਕੰਟੀਨਿਊ ਕੀਤਾ ਗਿਆ ਤੇ ਲੋਕ ਵੀ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਕੁਛ ਜਿਹੜੀਆਂ ਲਾਈਟਾਂ ਜਿਹੜੀਆਂ ਚੱਲ ਰਹੀਆਂ ਸੀ ਕੈਮਰੇ ਵਗੈਰਾ ਦੀਆਂ, ਇਹ ਵੀ ਆਪਾਂ ਇਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਕੱਲ੍ਹ ਤੋਂ ਇਹ ਵੀ ਲਾਈਟਾਂ ਦੀ ਕੋਸ਼ਿਸ਼ ਕਰਨ ਕਿ ਜਿਹੜੀਆਂ ਇਹ ਨਾ ਦਿਖਣ, ਕਿਉਂਕਿ ਇਨਫਰਾਰੈਡ ਲਾਈਟਸ ਹੁੰਦੀਆਂ, ਬਹੁਤ ਦੂਰ ਤੱਕ ਜਾਂਦੀਆਂ। ਬਾਕੀ ਅਸੀਂ ਦੇਖ ਰਹੇ ਹਾਂ ਸਾਰੇ ਜੀ, ਤੇ ਕਾਈਂਡਲੀ ਤੁਸੀਂ ਵੀ ਸਾਰੇ ਸਹਿਯੋਗ ਕਰੋ ਤੇ ਜਿਹੜੇ ਜਿਹੜੇ ਵੀ ਕੋਈ ਵਹੀਕਲ ਵੀ ਕੈਰੀ ਕਰ ਰਹੇ ਆ, ਉਹਨਾਂ ਦੀਆਂ ਵੀ ਲਾਈਟਾਂ ਅਸੀਂ ਬੰਦ ਕਰਕੇ ਜਾਣ ਜੀ। Thank you ਜੀ, thank you. ਫਿਲਹਾਲ ਤੇ ਕੰਟੀਨਿਊ ਹੈ ਜੋ ਹਾਲਾਤ ਬਣਦੇ ਪਏ ਆ, ਤੇ ਜਿੱਦਾਂ ਵੀ ਹੋਏਗਾ ਉਸ ਹਿਸਾਬ ਨਾਲ ਦੇਖ ਲਾਂਗੇ। ਅੱਜ ਕਿ ਜਿੱਦਾਂ ਪਹਿਲਾਂ ਹੀ ਇਹ ਸਾਰਾ ਡਿਸਾਈਡ ਹੋਇਆ ਸੀ ਕਿ ਆਪਣਾ ਬਲੈਕ ਆਊਟ ਜਿਹੜਾ ਕੀਤਾ ਜਾਏਗਾ। ਇਹ ਹੁਣ ਬਲੈਕ ਆਊਟ ਜਿਹੜਾ ਇਸ ਵੇਲੇ ਪ੍ਰਸ਼ਾਸਨ ਵੱਲੋਂ ਕੰਟੀਨਿਊ ਕੀਤਾ ਗਿਆ ਤੇ ਲੋਕ ਵੀ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਕੁਛ ਜਿਹੜੀਆਂ ਲਾਈਟਾਂ ਜਿਹੜੀਆਂ ਚੱਲ ਰਹੀਆਂ ਸੀ ਕੈਮਰੇ ਵਗੈਰਾ ਦੀਆਂ, ਇਹ ਵੀ ਆਪਾਂ ਇਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਕੱਲ੍ਹ ਤੋਂ ਇਹ ਵੀ ਲਾਈਟਾਂ ਦੀ ਕੋਸ਼ਿਸ਼ ਕਰਨ ਕਿ ਜਿਹੜੀਆਂ ਇਹ ਨਾ ਦਿਖਣ, ਕਿਉਂਕਿ ਇਨਫਰਾਰੈਡ ਲਾਈਟਸ ਹੁੰਦੀਆਂ, ਬਹੁਤ ਦੂਰ ਤੱਕ ਜਾਂਦੀਆਂ। ਬਾਕੀ ਅਸੀਂ ਦੇਖ ਰਹੇ ਹਾਂ ਸਾਰੇ ਜੀ, ਤੇ ਕਾਈਂਡਲੀ ਤੁਸੀਂ ਵੀ ਸਾਰੇ ਸਹਿਯੋਗ ਕਰੋ ਤੇ ਜਿਹੜੇ ਜਿਹੜੇ ਵੀ ਕੋਈ ਵਹੀਕਲ ਵੀ ਕੈਰੀ ਕਰ ਰਹੇ ਆ, ਉਹਨਾਂ ਦੀਆਂ ਵੀ ਲਾਈਟਾਂ ਅਸੀਂ ਬੰਦ ਕਰਕੇ ਜਾਣ ਜੀ। Thank you ਜੀ, thank you. ਫਿਲਹਾਲ ਤੇ ਕੰਟੀਨਿਊ ਹੈ ਜੋ ਹਾਲਾਤ ਬਣਦੇ ਪਏ ਆ, ਤੇ ਜਿੱਦਾਂ ਵੀ ਹੋਏਗਾ ਉਸ ਹਿਸਾਬ ਨਾਲ ਦੇਖ ਲਾਂਗੇ।
ਅੱਜ ਕੇ ਜਿੱਦਾਂ ਪਹਿਲਾਂ ਹੀ ਇਹ ਸਾਰਾ ਡਿਸਾਈਡ ਹੋਇਆ ਸੀ ਕਿ ਆਪਣਾ ਬਲੈਕ ਆਊਟ ਜਿਹੜਾ ਕੀਤਾ ਜਾਏਗਾ। ਇਹ ਹੁਣ ਬਲੈਕ ਆਊਟ ਜਿਹੜਾ ਇਸ ਵੇਲੇ ਅਮ, ਪ੍ਰਸ਼ਾਸਨ ਵੱਲੋਂ ਕੰਟੀਨਿਊ ਕੀਤਾ ਗਿਆ ਤੇ ਲੋਕ ਵੀ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਕੁਛ ਜਿਹੜੀਆਂ ਲਾਈਟਾਂ ਜਿਹੜੀਆਂ ਚੱਲ ਰਹੀਆਂ ਸੀ ਕੈਮਰੇ ਵਗੈਰਾ ਦੀਆਂ, ਇਹ ਵੀ ਆਪਾਂ ਇਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਕੱਲ੍ਹ ਤੋਂ ਇਹ ਵੀ ਲਾਈਟਾਂ ਦੀ ਕੋਸ਼ਿਸ਼ ਕਰਨ ਕਿ ਜਿਹੜੀਆਂ ਇਹ ਨਾ ਦਿਖਣ, ਕਿਉਂਕਿ ਇਨਫਰਾਰੈਡ ਲਾਈਟਸ ਹੁੰਦੀਆਂ, ਬਹੁਤ ਦੂਰ ਤੱਕ ਜਾਂਦੀਆਂ। ਬਾਕੀ ਅਸੀਂ ਦੇਖ ਰਹੇ ਹਾਂ ਸਾਰੇ ਜੀ, ਤੇ ਕਾਈਂਡਲੀ ਤੁਸੀਂ ਵੀ ਸਾਰੇ ਸਹਿਯੋਗ ਕਰੋ ਤੇ ਜਿਹੜੇ ਜਿਹੜੇ ਵੀ ਕੋਈ ਵਹੀਕਲ ਵੀ ਕੈਰੀ ਕਰ ਰਹੇ ਆ, ਉਹਨਾਂ ਦੀਆਂ ਵੀ ਲਾਈਟਾਂ ਅਸੀਂ ਬੰਦ ਕਰਕੇ ਜਾਣ ਜੀ। Thank you ਜੀ, thank you. ਫਿਲਹਾਲ ਤੇ ਕੰਟੀਨਿਊ ਹੈ ਜੀ, ਜੋ ਹਾਲਾਤ ਬਣਦੇ ਪਏ ਆ, ਤੇ ਜਿੱਦਾਂ ਵੀ ਹੋਏਗਾ ਉਸ ਹਿਸਾਬ ਨਾਲ ਦੇਖਾਂਗੇ।